ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਅੱਜ ਦੋਸਤੋ ਜ਼ਿਲ੍ਹਾ ਬਠਿੰਡਾ ਦੇ ਪਿੰਡ ਢਵਾਲੀ ਦੇ ਵਿੱਚ ਖੜ੍ਹੇ ਆਂਗੇ। ਦੋਸਤੋ, ਗੱਲ ਇਹ ਵੀ ਇੱਕ ਇਸ ਭਰਾ ਨੇ ਆਪਣੇ ਬੌਬੀ ਸਿੱਧੂ ਨੇ ਗਾਣਾ ਕੱਲ੍ਹ ਆਪਣਾ ਇੱਥੇ ਸ਼ੂਟ ਕਰਨਾ ਗਾ, ਉਹ ਗਾਣਾ ਗਾ ਖਸਖਸ ਦੀ ਖੇਤੀ ਬਾਰੇ। ਤੇ ਆਪ ਅੱਜ ਭਰਾਵਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਦੇਖ ਰਹੇ ਸਰੋਤਿਆਂ ਨੂੰ। ਅਸੀਂ ਪਿੰਡ ਢਵਾਲੀ ਬੱਠਾ ਪੱਤੀ ਸੱਥ, ਬੋਹੜ ਵਾਲੀ ਸੱਥ ਦੇ ਵਿੱਚ ਬੈਠੇ ਹਾਂ, ਖੜ੍ਹੇ ਹਾਂ ਤੇ ਕੱਲ੍ਹ ਨੂੰ ਅਸੀਂ ਖਸਖਸ ਦੀ ਖੇਤੀ ਤੇ ਇੱਕ ਵੀਡੀਓ ਸ਼ੂਟ ਕਰ ਰਹੇ ਹਾਂ। ਉਸ ਦੇ ਵਿੱਚ ਮੰਗ
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬਾਈ, ਜਿਹੜੀ ਆਉਣ ਵਾਲੀ ਜਿਹੜੀ ਨਵੀਂ ਆਪਣੀ ਜਨਰੇਸ਼ਨ ਹੈਗੀ, ਉਹਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਈ ਜੀ, ਸੁਨੇਹਾ ਇਹ ਆ, ਜਿਹੜੇ ਸਿੰਥੈਟਿਕ ਨਸ਼ੇ ਚੱਲ ਰਹੇ ਆ, ਕੋਈ ਚਿੱਟਾ, ਗੋਲੀਆਂ, ਟੀਕੇ, ਇਹਨਾਂ ਤੇ ਅਸੀਂ ਰੋਕ ਲਗਾਉਣੀ ਹੈ ਜਿਹੜੀ, ਉਹਦੀ ਰੋਕ ਲਗਾਉ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ, ਠੀਕ ਆ। ਤੇ ਇਹ ਆ ਜਿਹੜੇ ਮੁੰਡੇ ਖਾ ਕੇ ਨਸ਼ੇ ਡਿੱਗੇ ਪਏ ਆ। ਤੁਸੀਂ ਦੇਖ ਹੀ ਰਹੇ ਹੋ ਹਾਲਾਤ ਅੱਜ ਕੱਲ੍ਹ ਪੰਜਾਬ ਦੇ। ਇਸ ਨੂੰ ਦੇਖਦੇ ਹੋਏ ਅਸੀਂ ਇੱਕ ਮੰਗ ਰੱਖੀ ਆ, ਸਰਕਾਰੇ ਸਾਡਾ ਇਹ ਕੰਮ ਕਰ ਦੇ ਤੇ ਅਸੀਂ ਤੇਰੇ ਨਾਲ ਹਾਂ।
ਇਹ ਇੱਕ ਬਾਈ ਜੀ ਦੋ ਲਾਈਨਾਂ ਸਿਰਫ ਤੁਸੀਂ ਗਾਣੀਆਂ ਸੁਣਾ ਸਕਦੇ ਹੋ ਤੁਸੀਂ ਇਹ?
ਹਾਂ। ਇਹ ਕੁੜੀ ਵੱਲੋਂ ਤੇ ਮੁੰਡੇ ਵੱਲੋਂ ਬੋਲ ਬੋਲੇ ਜਾਣਗੇ। ਕੁੜੀ ਕਹਿੰਦੀ ਆ, ਝੋਨਾ ਵੱਢ ਕੇ ਬੀਜ ਲੈ ਡੋਡੇ ਵੇ, ਨਾ ਹੱਡ ਦੁਖਣ ਨਾ ਗੋਡੇ, ਕਾਹਨੂੰ ਨਾਲ ਮੰਜੀ ਦੇ ਜੁੜਿਆ ਰਹਿਨਾ ਬਣ ਕੇ ਕੋਹੜੀ ਵੇ, ਸਾਰਾ ਦਿਨ ਤੂੰ ਕਰਦਾ ਰਹਿਨਾ ਬੌੜੀ ਬੌੜੀ ਵੇ। ਮੁੰਡਾ ਕਹਿੰਦਾ, ਓ ਤੇਰਾ ਜਮਾਂ ਮਸ਼ਵਰਾ ਪੱਕਾ, ਲਾ ਹੁਣ ਮਾਨ ਸਾਹਿਬ ਨੂੰ ਧੱਕਾ, ਕਹਿ ਕੇ ਛੋਟ ਦਵਾ ਦੇ ਮੈਨੂੰ, ਵਿਸਵਾ ਇੱਕ ਮੈਂ ਲਾ ਲਾਂ ਨੀ, ਕੰਮ ਨੂੰ ਇੱਕ ਗਿਣਨ ਨੀ ਦਿੰਦਾ, ਅਮਲੀ ਮਾਰੂ ਛਾਲਾਂ ਨੀ। ਇਹ ਗਾਣਾ ਬਾਈ ਸਾਡਾ।
ਬਹੁਤ ਸੋਹਣਾ ਵੀ ਗਾਣਾ ਲਿਖਿਆ ਹੋਇਆ। ਬਾਪੂ ਜੀ, ਇਸ ਗਾਣੇ ਦੀ ਤੁਸੀਂ ਸਪੋਰਟ ਕਰਦੇ ਹੋ ਫਿਰ ਤੁਸੀਂ ਜੀ?
ਹਾਂਜੀ ਹਾਂ, ਕਰਦੇ ਹਾਂ ਅਸੀਂ, ਚਾਹੀਦਾ ਇਹ ਗਾਣਾ ਜ਼ਰੂਰ, ਖੇਤੀ ਵੀ ਹੋਣੀ ਚਾਹੀਦੀ ਹੈ ਸਹੀ ਭੁੱਕੀ ਦੀ। ਤੇ ਮੁੰਡਿਆਂ ਬਾਰੇ ਲੋੜ ਹੈਗਾ, ਕੰਮ ਧੰਦਾ ਕਰਨਗੇ, ਸੁਧਰਨਗੇ।
ਕਿਉਂਕਿ ਪੰਜਾਬ ਦੇ ਵਿੱਚ ਬਾਪੂ ਜੀ ਮੌਤਾਂ ਬਹੁਤ ਮਤਲਬ ਕਿ ਹੋ ਰਹੀਆਂ ਗੀਆਂ, ਤੁਸੀਂ ਵੇਖ ਸਕਦੇ ਹੋ, ਹਨਾ?
ਹਾਂਜੀ, ਇਹ ਗੱਲ ਹੋ ਰਹੀਆਂ ਜੀ, ਬਹੁਤ ਹੋ ਰਹੀਆਂ, ਕੋਈ ਗਲਤ ਕੰਮ ਨਹੀਂ ਇਹ।
ਬਹੁਤ ਹੋ ਰਹੀਆਂ ਮੌਤਾਂ।
ਗੋਲੀਆਂ ਭੁੱਕੀ ਚਿੱਟੇ ਆਉਂਦੇ ਆ, ਉਹਨਾਂ ਨਾਲ ਵੀ ਸਾਰੀ ਦੁਨੀਆ ਦੀ ਨਸ਼ਟ ਹੋ ਜਾਂਦਾ ਹੈਗਾ, ਕੰਮ ਖਰਾਬ ਹੋ ਜਾਂਦਾ ਹੈ। ਤੇ ਭੁੱਕੀ ਦੇ ਨਾਲ ਕੋਈ ਨਾ ਕੋਈ ਕੰਮ ਸੁਧਰੂਗਾ, ਕੰਮ ਲੱਗਣਗੇ।
ਆਹ ਜਿਹੜਾ ਬੌਬੀ ਸਿੱਧੂ ਨੇ ਹੁਣ ਗਾਣਾ ਸੁਣਾਇਆ ਗਾ, ਇਹ ਜਿਹੜੀਆਂ ਲਾਈਨਾਂ ਗੀਆਂ, ਇਹ ਪੰਜਾਬ ਨੂੰ ਮਤਲਬ ਕਿ ਇਹ ਦੱਸਣਗੀਆਂ ਵੀ ਪੰਜਾਬ ਦੇ ਵਿੱਚ ਹਾਲਾਤ ਕਿਹੋ ਜਿਹੇ ਨੇ।
ਹਾਂ ਹਾਂ, ਹਾਲਾਤ ਜੀ ਬਹੁਤ ਠੀਕ ਬਣ ਜਾਣਗੇ, ਬਹੁਤ ਗਾਣਾ ਠੀਕ ਹੈ, ਕੋਈ ਗਲਤ ਨਹੀਂ ਹੈ।
ਤਾਂ ਸਾਡੇ ਨਾਲ ਹੋਰ ਵੀ ਜਿਹੜੇ ਬਜ਼ੁਰਗ ਨੇ, ਉਹਨਾਂ ਨਾਲ ਵੀ ਸਵਾਲ ਜਵਾਬ। ਪਹਿਲਾਂ ਤਾਂ ਸਿਧਾਣਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬੌਬੀ ਸਿੱਧੂ ਦਾ ਜਿਹੜਾ ਗਾਣਾ ਲੱਗਾ, ਤੁਹਾਨੂੰ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਬਈ, ਇਹ ਸਮੇਂ ਦੀ ਮੰਗ ਆ, ਬਹੁਤ ਸਾਲਾਂ ਤੋਂ ਪੰਜਾਬ ਦੇ ਲੋਕਾਂ ਦੀ ਮੰਗ ਰਹੀ ਹੈ ਕਿ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ। ਪ੍ਰਤਾਪ ਸਿੰਘ ਕੈਰੋਂ, ਉਹਦੇ ਟਾਈਮ ਦੇ ਵਿੱਚ ਆਮ ਹੀ ਠੇਕੇ ਜਿਹੜੇ ਭੁੱਕੀ ਦੇ ਹੁੰਦੇ ਸੀ, ਅਫੀਮ ਦੇ ਹੁੰਦੇ ਸੀਗੇ।
ਆਪਣੇ ਪੰਜਾਬ 'ਚ।
ਹਾਂ, ਆਪਣੇ ਪੰਜਾਬ ਦੇ ਵਿੱਚ। ਤੇ ਹੁਣ ਕੈਮੀਕਲ ਆ ਗਏ, ਨੌਜਵਾਨ ਮੁੰਡੇ ਮਰੀ ਜਾਂਦੇ ਆ, ਸੁਹਾਗ ਕੁੜੀਆਂ ਦੇ ਜਿਹੜੇ 10-10 ਦਿਨ ਵਿਆਹ ਨੂੰ ਹੁੰਦੇ ਆ, ਮੁੰਡੇ ਖਤਮ ਹੋ ਜਾਂਦੇ ਆ। ਜਿਹੜੇ ਖਸਖਸ ਦੀ ਖੇਤੀ ਸ਼ੁਰੂ ਹੋ ਗਈ ਤਾਂ ਇੱਕ ਤਾਂ ਨੌਜਵਾਨ ਮਰਨੋਂ ਬੰਦ ਹੋ ਜਾਣਗੇ, ਰੁਜ਼ਗਾਰ ਲੱਗਣਗੇ ਖੇਤਾਂ ਦੇ ਵਿੱਚ, ਫਿਰ ਉਹੀ ਮਾਹੌਲ ਬਣ ਜਾਊਗਾ 80-90 ਦੌਰ ਵਾਲਾ। ਤਾਂ ਇਹ ਬਾਈ ਨੇ ਗਾਣਾ ਗਾਇਆ ਬੌਬੀ ਸਿੱਧੂ ਫੂਲ ਤੋਂ, ਬਹੁਤ ਵਧੀਆ, ਇਹ ਗੀਤਾਂ ਦਾ ਮਾਹਰ ਆ, ਉਹ ਬੋਲਾਂ ਦੇ ਵਿੱਚ ਇਹਦੇ ਇੱਕ ਵਿਲੱਖਣਤਾ ਹੈਗੀ ਆ। ਔਰ ਇਹ ਨੌਜਵਾਨ ਨੇ, ਅਸੀਂ ਧੰਨਵਾਦ ਕਰਦੇ ਹਾਂ, ਗਾਣਾ ਲੈ ਕੇ ਆਇਆ।
ਜਿਹੜਾ ਵਧੀਆ ਮੈਸੇਜ ਦਿੱਤਾ।
ਮੈਸੇਜ ਦਿੱਤਾ। ਉੱਥੇ ਹੀ ਜੱਗਾ ਸਿੰਘ ਜੋ ਮੁਕਤਸਰ ਸਾਹਿਬ ਤੋਂ ਆ, ਉਹ ਵੀ ਕੱਲ੍ਹ ਨੂੰ ਇੱਥੇ ਪਹੁੰਚ ਰਹੇ ਆ। ਹਾਂ, ਤੇ ਅਸੀਂ ਧੰਨਵਾਦ ਕਰਦੇ ਹਾਂ ਇਸ ਵੀਰ ਦਾ ਕਿ ਗਾਣਾ ਲੈ ਕੇ ਆਇਆ ਔਰ ਸਮੇਂ ਦੀ ਮੰਗ ਵੀ ਹੈਗੀ ਆ, ਪੂਰੇ ਪੰਜਾਬ ਦੇ ਲੋਕਾਂ ਦੀ ਇਹ ਮੰਗ ਹੈਗੀ ਆ ਜੀ।
ਤੇ ਦੋਸਤੋ, ਕੱਲ੍ਹ ਨੂੰ ਆਪਾਂ ਬਾਈ ਨੂੰ ਪੁੱਛ ਲੈਣਾ ਦੂਹਰੀ ਵਾਰ, ਕਿੰਨੇ ਵਜੇ ਵੀ ਪਹੁੰਚਣ ਲੋਕ ਆਪਣੇ ਇੱਥੇ, ਕਈ ਵਾਰੀ ਆਪਣੇ ਇਕੱਠ ਕਰਨਾ ਹੋਵੇ?
ਹਾਂਜੀ ਬਾਈ ਜੀ, ਬੱਠਾ ਪੱਤੀ ਬੋਹੜ ਵਾਲੀ ਸੱਥ ਦੇ ਵਿੱਚ ਆਪਾਂ ਕੱਲ੍ਹ ਨੂੰ ਇਹ ਸ਼ੂਟ ਰੱਖਿਆ ਤੇ ਉੱਥੇ ਪ੍ਰਧਾਨ ਜੀ ਜੱਗਾ ਜੀ ਮੁਕਤਸਰ ਸਾਹਿਬ ਤੋਂ, ਉਹ ਵੀ ਪਹੁੰਚ ਰਹੇ ਆ ਇਨਸਾਫ ਟੀਵੀ ਪੰਜਾਬ ਲਹਿਰ ਵਾਲੇ। ਠੀਕ ਆ, ਖਸਖਸ ਦੀ ਖੇਤੀ ਦੇ ਮੁੱਦਿਆਂ ਤੇ ਵਿਚਾਰ ਵਟਾਂਦਰਾ ਹੋਊਗਾ, ਸਾਰੇ ਹੀ ਇਕੱਠ ਹੋਊਗਾ। ਵੀਰਾਂ ਨੂੰ ਇਸ ਮੈਸੇਜ ਰਾਹੀਂ, ਫੋਨ ਰਾਹੀਂ, ਅਸੀਂ ਚੈਨਲ ਰਾਹੀਂ ਇਹੀ ਮੰਗ ਕਰਦੇ ਹਾਂ ਵੀ ਜਿੰਨੇ ਵੀ ਸਾਰੇ ਵੀਰ ਸੁਣ ਰਹੇ ਆ, ਸਾਰੇ ਜਣੇ ਇੱਥੇ ਇਕੱਠ ਕਰਨ ਤੇ ਪਹੁੰਚਣ। ਤੇ ਕਈ ਵਾਰ ਆਪਣੇ ਤੋਂ ਫੋਨ ਨਹੀਂ ਹੁੰਦੇ।
ਸਮੇਂ ਦੀ ਗੱਲ ਕਰ ਲਈਏ, ਕਿੰਨੇ ਵਜੇ ਦਾ ਸਮਾਂ?
3 ਵਜੇ ਦਾ ਕੱਲ੍ਹ ਨੂੰ ਸਮਾਂ ਇੱਥੇ ਆਪਾਂ ਇਕੱਠ ਕਰਾਂਗੇ ਤੇ ਉੱਥੇ ਆਪਾਂ, ਹਾਂ, ਕੱਲ੍ਹ ਨੂੰ 28 ਤਰੀਕ ਹੈ ਜੀ। ਹਾਂਜੀ ਹਾਂਜੀ, ਤੇ ਸਾਰਿਆਂ ਨੇ ਜ਼ਰੂਰ ਪਹੁੰਚਣਾ।
ਠੀਕ ਹੈ ਜੀ। ਲਓ ਵੀ ਦੋਸਤੋ, ਦੱਬ ਕੇ ਸ਼ੇਅਰ ਕਰ ਦਿਓ ਦੋਸਤੋ। ਇਦਾਂ ਦੀਆਂ ਸਟੋਰੀਆਂ ਸਮੇਂ ਦੇ ਸਮੇਂ ਨਾਲ ਅਸੀਂ ਲੈ ਕੇ ਆਉਂਦੇ ਹਾਜ਼ਰ ਰਹਾਂਗੇ। ਜੁੜੇ ਰਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਮੈਂ ਤੁਹਾਡਾ ਸੰਦੀਪ ਸ਼ਰਮਾ, ਸਤਿ ਸ੍ਰੀ ਅਕਾਲ।